ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਨਾਬਾ ਤੋਂ ਜਿੱਥੇ ਇੱਕ ਨੂ ਨੇ ਆਪਣੀ ਸਜ਼ਾ ਜ਼ਹਿਰੀਲੀ ਦਵਾਈ ਪਿਲਾ ਕੇ ਕਤਲ ਕਰ ਦਿੱਤਾ ਹੈ ਮੇਰੀ ਜਾਣਕਾਰੀ ਦੇ ਮੁਤਾਬਿਕ ਘਰ ਦੇ ਕਲੇਸ਼ ਅਤੇ ਜ਼ਮੀਨ ਦੇ ਲਾਲਚ ਨੂੰ ਲੈ ਕੇ ਨੂ ਦੇ ਵੱਲੋਂ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਪੁਲਿਸ ਦੇ ਵੱਲੋਂ ਨੂ ਜਿਸ ਦਾ ਨਾਮ ਸਰਵਜੀਤ ਕੋਹੜ ਹੈ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ ਤੁਹਾਨੂੰ ਦੱਸਿਆ ਕਿ ਪੁਲਿਸ ਨੇ ਕਤਲ ਦਾ ਮਾਮਲਾ ਨਾਬਾ ਦੇ ਪਿੰਡ ਦੰਦਰਾਲਾ ਟੀਨ ਸਾਹ ਵਿਖੇ ਦਰਜ ਕੀਤਾ ਹੈ ਕੀ ਸੁਖਨਾ ਮੈਂ ਤੁਹਾਡਾ ਮੇਰਾ ਨਾਮ ਬਲਬੀਰ ਸਿੰਘ ਹੋ ਕਿਹੜਾ ਪਿੰਡ ਆਈ ਪਿੰਡ ਬਾਠਾ ਇਹ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜੀ ਨਾਲ ਇੱਥੇ ਹੋਈ ਆ ਮੇਰੀ ਭੈਣ ਲਾਦੀ ਕੀ ਗੱਲ ਹੋਈ ਆ ਕਿਵੇਂ ਮੌਤ ਹੋਈ ਆ ਇਹਨਾਂ ਦੀ ਇਹਦੀ ਨੂੰਹ ਤਾਂ ਕਰਦੀ ਦੀ ਰੀ ਵੀ ਸਮਝਾ ਕੇ ਵੀ ਆਏ ਆ ਉਹਦੇ ਫਿਰ 6:30 ਵਜੇ ਠੱਕੇ ਨਟਾ ਕੇ ਪੇਤੀ ਜੀ ਦਵਾਈ ਨਹੀਂ ਨੂੰਹ ਦਾ ਕੀ ਨਾਮ ਹੈ ਜੀ ਸਰਬਜੀਤ ਕੌਰ ਕਿਹੜੇ ਪਿੰਡ ਦੀ ਗੱਲ ਆ ਇਹ ਇਹ ਦੰਦਰਾਲਾ ਟਿੰਡਸਾ ਦੀ ਅੱਛਾ ਕਿੰਨੀ ਉਮਰ ਆ ਉਹਨਾਂ ਦੇ ਨੂੰਹ ਦੀ ਬਾਹਰ ਚੁੱਤਿਆ ਬੈੜੀ ਗਿਆ ਦਿਵਸ ਇਤੋਂ ਕੰਤਾ ਜੇ ਕਿੰਨੇ ਸਾਲ ਹੋ ਗਏ ਵਿਆਹ ਨੂੰ 20 ਸਾਲ ਹੋ ਗਏ ਹੋ ਜੀ ਅੱਛਾ ਤੇ ਨਾਲ ਦੀ ਕਿੰਨੀ ਉਮਰ ਸੀ ਰਾਜਿੰਦਰ ਕੌਰ ਜੀ ਦੀ 65 ਸਾਲ ਕੀ ਕਾਰਨ ਕੀ ਹੋਇਆ ਕਿ ਉਹ ਦਵਾਈ ਪਲਾਈਆ ਉਹਨਾਂ ਪਰ ਲੜਦੀ ਘਰੇ ਕਲੇ ਹਰ ਵਕਤ ਰੱਖਦੀ ਸੀ ਅੱਛਾ ਜੀ ਟੁੱਟਦੀ ਸੀ ਤੇ ਉਹਦਾ ਚੁਬੜਾ ਵੀ ਟੁੱਟਿਆ ਹੋਇਆ ਸੀ ਇੱਕ ਮਿੰਟ ਇੱਕ ਮਿੰਟ ਬਾਈ ਜੀ ਨੂੰ ਬੰਦ ਕਰਦੇ ਆ ਉਧਰ ਫੜਾ ਦੋ ਤੁਹਾਡੇ ਕਹਿਣ ਮੁਤਾਬਕ ਹੈ ਮੈਂ ਐਵੇਂ ਹੋ ਗਿਆ ਵੀ ਨੂੰ ਲੈ ਸੱਸ ਮਾਰਦੀ ਨਾ ਮੇਰੇ ਪੰਡੂਏ ਦੇ ਵੀ ਨਵੀਂ ਜਿਹੜਾ ਰੋਗ ਦਾ ਸੀ ਉਹ ਹਾਂਜੀ ਉਹਦੇ ਲਤਮਾਰ ਕੇ ਸਿੜਤਾ ਹੋ ਅੱਛਾ ਜੀ ਉਹਨਾਂ ਦਾ ਕੀ ਨਾਮ ਹੈ ਨਰਪਾਲ ਸਿੰਘ ਅੱਛਾ ਉਹ ਮੇਰੇ ਉਹਨੇ ਮੇਰੇ ਬਹੁਤ ਅਧਿਕਤਾ ਫੜ ਲਈ ਅੱਛਾ ਜੀ ਚਾਹ ਬੈਂਦੇ ਦੀ ਵਿੱਚ ਘੋਲ ਕੇ ਕਹਿੰਦੀ ਪੀ ਪੀ ਤੱਕੇ ਨਾਲ ਪੀਤੀ ਅੱਛਾ ਜੀ ਤੇ ਸਰਵਜੀਤ ਉਹਦਾ ਆਪਣੇ ਘਰ ਵਾਲਿਆਂ ਨਾਲ ਵਿਹਾਰ ਕਿ ਹੋਇਆ ਉਹਦਾ ਵੀ ਮਾੜਾ ਹੀ ਹੈ ਅੱਛਾ ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ 2 ਕਿੰਨੀ ਉਮਰ ਦਾ 19 ਸਾਲ ਦਾ ਉਹ ਸਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ 20 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਵੀ ਹੁਣ ਤੱਕਰ ਸੱਸ ਨੂੰ ਵੀ ਲੜਾਈ ਚੱਲੀ ਜਾਂਦੀ ਹੈ। ਉਹਦਾਂ ਤੋਂ ਬਾਅਦ ਦੀ ਚੱਲਦੀ ਹੈ। ਅੱਛਾ ਜੀ। ਮੁੱਖ ਕਾਰਨ ਕੀ ਆ? ਤਲੇਸ਼ ਤੋਂ ਵੀ ਨਾ ਕੋਈ ਹੋਰ ਗੱਲ ਆ। ਹੋਰ ਤਾਂ ਕੋਈ ਨਾ ਨਾ ਨਾ। ਸਿਰਫ ਆਪਸੀ ਈਸ਼ ਕਰਕੇ ਦਵਾਈ ਭਲਾਤੀ ਹੈ। ਹਾਂ ਜੀ। ਆਪਾਂ ਇਹ ਪੈਸੇ-ਪੈਸੇ ਕਰੀਏ ਜੀ ਜੀ। ਜ਼ਮੀਨ ਨਾ ਕਰੋ ਮੇਰੇ ਜ਼ਮੀਨ ਨਾ ਕਰੋ। ਮਤਲਬ ਇਹ ਗੱਲ ਆ ਸਹੀ। ਹੂੰ। ਕਦੋਂ ਦੀ ਘਟਨਾ ਹੈ? ਇਹ ਕੱਲ ਦੀ ਹੈ ਜੀ ਕਿੰਨੇ ਵਜੇ 6 ਮੇਰੇ ਕੋਲ ਫੋਨ ਗਿਆ ਜੀ 7 ਵਜੇ ਸ਼ਾਮ ਨੂੰ 6:30 ਵਜੇ ਪਈ ਹੈ ਅੱਛਾ ਜੀ ਇਹ ਜੀ ਦੀ ਉਹ ਰੇ ਹਸਪਤਾਲ ਉਹ ਮੇਰੇ ਹਸਪਤਾਲ ਤਾਂ ਜੀ ਫਿਰ ਉਹ ਪੰਮਾ ਲੈ ਕੇ ਆਇਆ ਜੀ ਮੁੰਡਾ ਮੰਡੀ ਉਹਨਾਂ ਦਾ ਜਿਹੜਾ ਮੁੰਡਾ ਹੈ ਜਿਹੜੀ ਕੁੜੀ ਦੀ ਉਹ ਮਾਰਿਆ ਹੈ ਆਪਣੇ ਸੱਸ ਨੂੰ ਉਹਦੇ ਘਰ ਵਾਲਿਆਂ ਦਾ ਕੀ ਪੱਖਾ ਉਹ ਕਿਹਦੇ ਵਾਲਾ ਉਹ ਇੱਧਰ ਹੈ ਜੀ ਅੱਛਾ ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ ਹਾਂਜੀ ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈਗਾ ਉਹ ਉਹ ਮੁੰਡਾ ਹਾਂਜੀ ਉਹਦਾ ਪਾਪਾ ਅਗਲਾ ਕਰਿਆ ਬੈ ਜੀ ਦਾਰੂ ਵੇਚਣ ਦੀ ਸੀ ਅੱਛਾ ਆਪਣੇ ਘਰ ਵਾਲੇ ਨੇ ਹਾਂ ਪਿੱਛੋਂ ਕਿੱਥੋਂ ਪਿੰਡ ਦੀ ਆਹ ਉਹ ਓਪਲ ਖੜੀ ਦੀ ਕੋਈ ਮੰਗ ਕਰਦੇ ਹੋ ਤੁਸੀਂ ਤੁਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਹੈ ਘਰ ਵਾਲੀ ਹੁੰਦੀ ਹੈ ਤੇ ਉਸ ਟਮਟਮ ਹੋ ਗਿਆ ਹੁਣ ਹੁਣ ਹੈ ਔਰ ਕੋਈ ਬੰਦਾ ਹੈ ਸਰਜੀਤ ਸਿੰਘ ਜੀ ਕੀ ਗੱਲ ਹੋਈ ਆ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਆ ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰ ਆ ਇਹਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਆ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਆ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦੇ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਬਾਗ ਵੀ ਗਏ ਸੀਗੇ ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ ਤੇ ਘਰ ਵਾਲੇ ਨਾਲ ਵਿਹਾਰ ਵੀ ਹੋ ਗਿਆ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਆ ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ ਘਰਾਂ ਵਾਲਾ ਤਾਂ ਪਾਗਲ ਕਰਿਆ ਪਿਆ ਹੁਣ ਕੀ ਤਾਜੀ ਘਟਨਾ ਕੀ ਵਾਪਰੀ ਆ ਤਾਜ਼ਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦਾ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ 5 ਵਜੇ ਤੱਕਲੇ ਚੱਲ ਰਿਹਾ ਸੀਗਾ ਜੀ ਉਸ ਤੋਂ ਬਾਅਦ ਚ ਸੁਣ ਚਾਹੀਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਆ ਆਪਣੀ ਸੱਸ ਨੂੰ ਆਪਣੀ ਸੱਸ ਨੂੰ ਹਾਂ ਜੀ ਅੱਛਾ ਜੀ ਇਹ ਉਹਨੂੰ ਪੁਲਿਸ ਨੇ ਗ੍ਰਿਫਤਾਰੀ ਕਰੀਆ ਹਾਂਜੀ ਉਹ ਕੱਲ ਗ੍ਰਿਫਤਾਰ ਕਰ ਲੀਜੀ ਪੁਲਿਸ ਨੇ ਹਾਂਜੀ ਹਾਂਜੀ ਕੱਲ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ ਅੱਜ ਪੋਸਟ ਮਾਰਡਮ ਕਰਾ ਰਹੇ ਆ ਜੀ ਮੰਨ ਕੀ ਕਰਦੇ ਆ ਅੱਜ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ ਕੱਲੂ ਕਿਸੇ ਨਾਲ ਕੋਈ ਇਹ ਜੀ ਕੋਈ ਨੂੰ ਕਿਸੇ ਹੋਰ ਨਾਲ ਨਾ ਕਰ ਸਕੇ ਝਗੜਾ ਅਸਲੀ ਗੱਲ ਕੀ ਆ ਵਿੱਚੋਂ ਝਗੜਾ ਜੀ ਉਹ ਤਾਂ ਸਰਦਿਆੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੇ ਆ ਪੈਸਾ ਪੈਸਾ ਸਰਦਿਆੜੀ 50 55 ਵਿਗੇ ਜ਼ਮੀਨ ਆ ਜੀ ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ ਸਾਰੀ ਡਾੜੀ ਪੈਸੇ ਪੈ ਕਰੀ ਜਾਂਦੀ ਆ ਪਰ ਜਮੇ ਜੀ ਜ਼ਮੀਨ ਕਪੂ ਵੀ ਹਜੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ ਨਹੀਂ ਹੁਣ ਜਿਵੇਂ ਆ ਬਜ਼ੁਰਗਾ ਨੇ ਦੱਸਿਆ ਵੀ ਪ੍ਰਾਪਰਟੀ ਆਪਣੇ ਨਾਮ ਮਦਬੀ ਪ੍ਰਾਪਰਟੀ ਉਹ ਕਹਿੰਦੀ ਵੀ ਮੇਰੇ ਨੌਕਰ ਆਓ ਜੀ ਕੁਝ ਪੋਤੇ ਨੂੰ ਕਰਾਈ ਵੀਆ ਜਾਚੇ ਨੇ ਜੀ ਅੱਛਾ ਤੇ ਕੁਝ ਉਹਦੇ ਨੌਆਂ ਨੂੰ ਕਹਿੰਦੀ ਉਹ ਵੀ ਸਾਨੂੰ ਦਵੋ ਕਿ ਤੁਸੀਂ ਜਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾ ਦੇਵਾਂ ਜਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢ ਦਈਏ ਤੁਸੀਂ ਲੱਭਦੇ ਹੋ ਇਹੀ ਕਾਰਨਾਂ ਵੀ ਜਮੀਨ ਆਪਣੇ ਨਾਮ ਕਰਾਉਣ ਨੂੰ ਨਹੀਂ ਜਮੀਨ ਵੀ ਉਹਦਾ ਵੀ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਜੀ ਬਹੁਤ ਜ਼ਿਆਦਾ ਫਿਰ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬੰਦਦੀ ਜੀ ਉਹਦੀ ਕਿਸੇ ਪਿੰਡ ਚ ਨਹੀਂ ਬੰਦਦੀ ਆਪਦੇ ਸਕੇ ਚਾਚੇ ਤਾਂ ਇਹ ਕਿਸੇ ਨਾਲ ਨਹੀਂ ਬੰਦਦੀ ਜੋ ਨਾ ਹੋ ਇਹਨਾਂ ਨੂੰ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਜਾਂਦੀ ਵਸਤ ਇਹਨਾਂ ਨੂੰ ਦੀ ਉਮਰਾ ਡੈਥ ਕੇਸ ਕਿੱਥੋਂ ਆਇਆ ਜੀ ਇਹ ਕੀ ਆਦਿ ਇਦਨਦਰਾਲਾ ਟਿੰਸਾ ਦਾ ਕੇਸ ਹੈ ਰਾਜਿੰਦਰ ਕੌਰ 65 ਸਾਲ ਉਮਰ ਹੈ ਤਕਰੀਬਨ ਵਾਈਫ ਆਫ ਨਿਰਪੈਸਿੰਗ ਇਹਨਾਂ ਦਾ ਕੁਐਰੀ ਚ ਮਰਡਰ ਕੇਸ ਹੈ ਤੁਮਨ ਦਾ ਪੋਸਟਮਾਰਟਮ ਵਾਸਤੇ ਬੋਡੀ ਸਾਡੇ ਕੋਲ ਆਈ ਸੀ ਕੱਲ ਤੇ ਮੋਰਚਰੀ ਚ ਹੈ ਬੋਡੀ ਕੇ ਸਟਿਲ ਵੇਟਿੰਗ ਫॉर ਪੋਸਟਮਾਰਟਮ ਥੈਂਕ ਯੂ ਜੀ ਇਹ ਰਾਜਿੰਦਰ ਕੌਰ ਸੀ ਜੀ ਦਨਰਾਲਾ ਟਿੰਸਾ ਦੇ ਰਹਿਣ ਵਾਲੀ 65 ਸਾਲ ਉਮਰ ਕਰੀ 65 ਸਾਲ ਸੀ ਇਹ ਜੀ ਤੇ ਇਸ ਦੀ ਨੂੰ ਸੀ ਸਰਬਜੀਤ ਕੌਰ ਜਿਸ ਨੇ ਉਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦਿੱਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਭ ਜਿਤਕਾਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮਕਦਮੇ 'ਚ ਇਹ ਮਾਮਲਾ ਕਿ ਕਿਸ ਕਾਰਨ ਉਹਨੇ ਦਵਾਈ ਦਿੱਤੀ ਕੋਈ ਘਰੇਲੂ ਹੋਊਗਾ ਜੀ ਉਹਨਾਂ ਦਾ ਕੋਈ ਆਪਦੇ ਵਿੱਚ ਸੱਸ ਨੂੰ ਦਾ ਤੇ ਇਸ ਬਾਰੇ ਅੱਗੇ ਤਫਤੀਸ਼ ਚੱਲ ਰਹੀ ਹੈ ਨਾ ਨਹੀਂ ਨਹੀਂ ਗ੍ਰਿਫਤਾਰ ਕਰ ਲਿਆ ਹਾਂਜੀ ਨੂੰ ਸਭ ਜਿਤਕਾਰ ਨੂੰ ਗ੍ਰਿਫਤਾਰ ਕਰ ਲਿਆ ਉਹਨੂੰ ਅਦਾਲਤ ਕਰਨਾ ਅਗਲੀ ਕਾਰਵਾਈ ਅਗਲੀ ਕਾਰਵਾਈ ਸੱਤ ਸਾਵਣ ਨੂੰ ਅਮਲ ਅਮਲ ਵਿੱਚ ਲਿਆਂਦੀ ਜਾ ਰਹੀ ਹੈ